ਕਿੰਨੇ ਸੋਹਣੇ ਸੂਟ ਆ ਗਏ ਜੀ।
ਆਹ ਲਓ, ਆਹ ਲਾ ਲਓ।
ਸਭ ਤੋਂ ਪਹਿਲਾਂ ਰੱਬ ਵਰਗੇ ਗਾਹਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਸਸਤੀ ਔਰ ਵਧੀਆ, ਭੀੜ ਵਾਲੇ ਇਲਾਕੇ ਤੋਂ ਦੂਰ, Lovely cloth house. ਸਭ ਤੋਂ ਸਸਤਾ ਔਰ ਵਧੀਆ ਸੂਟ ਅਸੀਂ ਅੱਜ ਤੁਹਾਨੂੰ ਦਿਖਾ ਰਹੇ ਹਾਂ। 200 ਰੁਪਏ ਦਾ ਸੂਟ। ਆਹ ਕਾਰਡ ਆ ਜੀ Lovely cloth house ਦਾ ਤੇ ਆਹ ਰੇਟ ਲੱਗਾ ਹੋਇਆ। ਕੋਈ ਧੋਖਾ ਧੜੀ ਨਹੀਂ, ਕੋਈ ਕੁਛ ਨਹੀਂ, ਸਾਫ ਸੁਥਰਾ। ਠੀਕ ਆ ਜੀ। 200 ਰੁਪਏ ਦਾ ਸੂਟ ਦੇ ਰਿਹਾ Lovely cloth house ਤੇ। ਠੀਕ ਹੈ ਜੀ। ਜਿੰਨੇ ਮਰਜ਼ੀ ਸੂਟ ਲੈ ਜਾਓ ਤੇ ਜਿੰਨੇ ਮਰਜ਼ੀ ਰੰਗ ਲੈ ਜਾਓ। ਠੀਕ ਆ ਜੀ। ਬਾਜ਼ਾਰਾਂ ਦੀ ਲੁੱਟ ਖਸੁੱਟ ਤੋਂ ਬਚੋ। ਠੀਕ ਆ ਜੀ। ਵੈਰਾਈਟੀਆਂ ਬਹੁਤ ਆ ਗਈਆਂ ਸਾਡੇ ਕੋਲ। ਠੀਕ ਆ ਜੀ, ਇਹ ਤਾਂ ਕਢਾਈ ਵਾਲੇ ਸੂਟ ਆ, ਪ੍ਰਿੰਟ ਸੂਟ ਲੈ ਲਓ, ਸਾਡੇ ਕੋਲ ਸਾਰੇ ਤਰ੍ਹਾਂ ਦੇ ਹੈਗੇ ਆ ਜੀ। ਠੀਕ ਆ ਜੀ। 200 ਰੁਪਏ ਦਾ ਸੂਟ, ਸਭ ਤੋਂ ਸਸਤਾ ਔਰ ਵਧੀਆ, Lovely cloth house ਤੇ। ਠੀਕ ਹੈ ਜੀ। ਇਹ ਮਿਲਣਾ ਕਿੱਥੋਂ ਸੂਟ ਜੀ? Lovely cloth house, Khanpur, Jaijon road, ਨਜ਼ਦੀਕ ਮਾਹਿਲਪੁਰ ਜੀ।